ਇੱਥੇ ਆਪਾਂ ਹੁਣ ਇੱਥੇ ਇਹਨਾਂ ਦੀ ਕਿਚਨ ਆ ਗਈ।
ਹੂੰ।
ਆਹ ਕਿਚਨ ਹੈ ਇਹਨਾਂ ਦੀ।
ਅੱਛਾ। ਹੂੰ।
ਆਹ ਕਿਚਨ ਦੀ ਅੰਦਰ ਜਾ ਕੇ ਇਹਨਾਂ ਦੀ ਬਟਲਰਸ ਪੈਂਟਰੀ ਹੈ ਜੀ। ਇਹ ਵੀ ਹੋ ਸਕਦਾ ਵੀ ਸਿੰਕ ਇੱਥੇ ਹੋਵੇ ਇਹਨਾਂ ਦਾ।
ਹੂੰ।
ਹਾਂਜੀ,
ਵੇਲੇ ਬਣਾਉਣ ਲਈ ਜਿੰਨਾ ਬਿਲਡਰ ਪਾਣੀ ਯੂਜ਼ ਕਰੂਗਾ, ਜਿੰਨਾ ਦਾ ਬਿੱਲ ਆਊਗਾ, ਉਹ ਬਿਲਡਰ ਪੇ ਕਰੂਗਾ, ਉਹ ਬਿਲਡਰ ਪੇ ਕਰੂਗਾ।
ਹਾਂ, ਉਹ ਪੇੜ ਹੈ।
ਜਦੋਂ ਤੁਸੀਂ ਜਿੱਦਣ ਘਰ ਬਣ ਗਿਆ,
ਹੂੰ।
ਉਦੋਂ ਤੱਕ ਦਾ ਜਿਹੜਾ ਬਿਜਲੀ ਦਾ ਬਿੱਲ ਹੈ, ਜਿਹੜਾ ਪਾਣੀ ਦਾ ਬਿੱਲ ਹੈ, ਉਹ ਸਾਰਾ ਬਿਲਡਰ ਪੇ ਕਰੂਗਾ। ਫਿਰ ਜਿੱਦਣ ਤੁਸੀਂ ਮੂਵ ਇਨ ਹੁੰਦੇ ਹੋ, ਉਦੋਂ ਉਦੋਂ ਤੋਂ ਤੁਹਾਡਾ ਬਿੱਲ ਹੈ।
ਕੀ ਬਾਤ ਹੈ। ਅੱਛਾ, ਇਹ ਇਹਨਾਂ ਦਾ,
ਗਰਾਜ ਹੈ ਜੀ।
ਅੱਛਾ, ਇਹ ਗਰਾਜ ਹੈ।
ਹਾਂਜੀ
ਆਜੋ।
ਹਾਂਜੀ
ਅੱਛਾ, ਇਹ ਫਿਰ ਇਹ ਐਂਟਰੀ ਹੋ ਗਈ।
ਹਾਂਜੀ, ਐਂਟਰੀ ਇਧਰੋਂ ਆਇਆ, ਆ ਐਂਟਰੀ ਹੈ।
ਹਾਂਜੀ ਨਹੀਂ, ਗਰਾਜ ਤੋਂ ਐਂਟਰੀ।
ਹਾਂ, ਕੀ ਬਾਤ ਹੈ। ਤੇ ਜਦੋਂ ਬਣ ਜਾਣਾ ਫਿਰ ਇੰਝ ਹੀ ਲੱਗਣਾ ਵੀ ਜਿਵੇਂ ਮਤਲਬ ਪਤਾ ਨਹੀਂ ਕੀ ਹੈ। ਅੱਛਾ, ਇਹ ਮੈਨੂੰ ਅ, ਪਤਾ ਲੱਗਿਆ ਕਿ ਇਹਦੇ ਪਿਛਲੇ ਪਾਸੇ ਪਾਈਪਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਦੀ।
ਇਹ ਇਹ ਹੈਗੀਆਂ ਪਲੰਬਿੰਗ ਦੀਆਂ ਪਾਈਪਾਂ ਜੀ,
ਹਾਂਜੀ,
ਹੂੰ।
ਪਰ ਜਿਹੜੀ ਬਿਜਲੀ ਹੋਣੀ ਆ ਉਹ ਸਾਡੀ ਗੱਲ ਠੀਕ ਆ, ਸਾਰੀ ਇਹਦੇ ਚੋਂ ਆਉਣੀ ਆ। ਇੱਥੇ ਨਿਕਲ ਕੇ ਇੱਥੇ ਪਲਾਸਟਰ ਬੋਰਡ ਦੋਨੋਂ ਪਾਸੇ ਲੱਗ ਜਾਣਾ, ਇੱਥੇ ਸਵਿਚ ਲੱਗ ਜਾਣਾ ਬਾਹਰਲੇ ਪਾਸੇ।
ਹੂੰ।
ਆਹ ਸ਼ਾਵਰ ਆ ਜੀ, ਆਹ ਸ਼ਾਵਰ ਦਾ ਐਕਸੈਸ ਹੈ ਤੇ ਸ਼ਾਵਰ ਲੱਗਣਾ।
ਹੂੰ। ਅੱਛਾ, ਇਹ ਸ਼ਾਵਰ ਲੱਗਿਆ ਹੋਇਆ।
ਆਹ ਬਾਥ ਟੱਬ ਹੈ ਜੀ ਇੱਥੇ। ਇਹਨੂੰ
ਅੱਛਾ, ਇਹਦੇ ਥੱਲੇ ਵੀ ਲੱਕੜ ਹੈ। ਉਹ ਥੱਲੇ ਉਹ ਇਹ,
ਨਹੀਂ, ਬਸ ਆਹ ਉਹ ਉਹਨਾਂ ਨੇ ਉਸ ਹਿਸਾਬ ਨਾਲ ਸਟਰਕਚਰ ਬਣਾਇਆ।
ਅੱਛਾ, ਇਹਦੇ ਉੱਤੇ ਟੱਬ, ਇਹਦੇ ਉੱਤੇ ਟੱਬ ਲੱਗ ਜਾਏਗਾ।
ਹਾਂਜੀ ਹਾਂਜੀ, ਟੱਬ ਵਿੱਚ ਲੱਗਣਾ ਜੀ, ਉਹ ਲਾ ਦੂ ਕੁਛ।
ਅੱਛਾ, ਆਹ ਜਿਹੜੇ ਕੋਈ ਸਪੇਸਿਸ ਨੇ, ਮੈਨੂੰ ਲੱਗਦਾ ਇਹਦੇ ਵਿੱਚੋਂ ਪਾਈਪਾਂ ਪੂਪਾਂ ਜਾਣਗੀਆਂ ਸਾਰੀਆਂ।
ਇਹਦੇ ਵਿੱਚੋਂ ਦੀ, ਹਾਂਜੀ, ਵੀ ਜਿਵੇਂ ਤਾਂ ਕਿ ਪਾਈਪਸ ਵਗੈਰਾ ਡੈਮੇਜ ਨਾ ਹੋਣ।
ਹਾਂਜੀ,
ਹੂੰ।
ਮੈਂ ਇਸ ਉਹਦੇ ਨਾਲ ਫਿਰ ਵਾਰਮ ਰਹਿੰਦਾ, ਕੰਧਾਂ 'ਚ ਵੀ ਇਨਸੂਲੇਸ਼ਨ ਪਊਗੀ।
ਹੂੰ।
ਉਹ ਫੋਮ ਦੇ ਵਿੱਚ
ਤੇ ਇਹਦੇ ਥੱਲੇ ਇਸ ਫਰਸ਼ ਦੇ ਉੱਤੇ ਸਿੱਧੀ ਫਲੋਰ ਹੋਣੀ।
ਇਹਦੇ ਸਿੱਧੀ ਫਲੋਰ ਆਉਣੀ ਹੈ, ਚਾਹੇ ਟਾਈਲ ਲੱਗੂਗੀ ਜਾਂ ਜਿਹੜੀ ਲੈਮੀਨੇਟਡ ਫਲੋਰਸ ਹੁੰਦੀਆਂ ਉਹ ਲੱਗੂ।
ਇਹ ਪਾਈਪਾਂ ਕਾਹਦੇ ਵਾਸਤੇ? ਇਹਦੇ ਵਿੱਚ ਪਾਣੀ ਪਾਣੀ ਵਗੈਰਾ।
ਇਹ ਡਰੇਨੇਜ ਅੰਕਲ, ਇਹ ਡਰੇਨੇਜ ਹੈ, ਹਾਂਜੀ। ਜਿਵੇਂ ਬਾਹਰ ਬਾਹਰ ਜਦੋਂ ਇੱਥੇ ਕੰਕਰੀਟਿੰਗ ਹੋ ਜਾਣੀ ਹੈ, ਫਿਰ ਤੇ ਘਰ ਦੇ ਲੈਵਲ ਦੇ ਨਾਲ ਜਿਹੜਾ ਮੀਂਹ ਪਊਗਾ, ਫਿਰ ਉਹ ਸਾਰਾ ਇਹ ਡਰੇਨੇਜ ਦੇ ਵਿੱਚ ਆਊ।
ਹੂੰ, ਗੁੱਡ।
ਹੁੰਦੇ ਜੀ ਚਾਰ ਜਿਹੜੇ ਆਮ ਬਣਦੇ ਨੇ, ਚਾਰ ਕਮਰੇ, ਦੋ ਬਾਥਰੂਮ, ਦੋ ਗੱਡੀਆਂ ਦਾ ਗਰਾਜ, ਤਿੰਨ ਕਮਰੇ, ਦੋ ਬਾਥਰੂਮ, ਦੋ ਗੱਡੀਆਂ।
ਹੂੰ। ਇਹ ਵੀ ਕਮਰਾ ਹੀ ਹੈ, ਇਹਦੇ ਨਾਲ ਬਾਥਰੂਮ ਨਹੀਂ ਹੈਗਾ।
ਇਹ ਵੀ ਕਮਰੇ ਜੀ। ਨਹੀਂ, ਹਜੇ ਅਟੈਚ ਨਹੀਂ।
ਅੱਛਾ, ਇਹ ਬਰਾਂਡਾ ਟਾਈਪ ਹੈ ਬਾਹਰ।
ਇਹ ਬਾਹਰ ਹਾਂਜੀ ਫਰੈਸਕੋ ਕਹਿ ਦਿੰਦੇ ਆ। ਹਾਂਜੀ, ਇਹ ਆਲਰੇਡੀ ਇਹਨੇ ਕਈ ਲੋਕ ਬਾਅਦ ਚ ਬਣਵਾਉਂਦੇ ਨੇ ਆਪਣੀ ਛੱਤ, ਤੇ ਇਹਨਾਂ ਨੇ ਉਹ ਬਣਾਈ, ਇਹਨਾਂ ਨੇ ਪਹਿਲਾਂ ਬਣਾਈ।
ਹੂੰ।
ਆਹ ਤੁਸੀਂ ਦੇਖੋ ਆਹ ਚੀਜ਼।
ਇਹ ਲਿਵਿੰਗ ਏਰੀਆ ਇਹਨਾਂ ਦਾ।
ਹਾਂਜੀ, ਇਹ ਲਿਵਿੰਗ ਹੈ ਜਿਵੇਂ ਆਪਾਂ ਬੈਠੇ ਸੀ ਆਪਣੇ ਘਰ। ਆਹ ਤੁਸੀਂ ਆਹ ਦੇਖੋ ਜੀ, ਆਹ ਫਰੇਮ ਨੂੰ ਆਹ ਪੱਤੀ ਸਟੀਲ ਦੀ ਹੋਲਡ ਕਰਦੀ ਹੈ।
ਅੱਛਾ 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 ਅੱਛਾ, ਇਹ ਉੱਥੋਂ।
ਹਾਂਜੀ, ਇਹ ਕ੍ਰਾਸ ਮੈਂਬਰੇਨ ਜਾ ਕੇ ਆਹ ਸਾਰਾ ਫਰੇਮ ਖੜਾ ਹੋ ਗਿਆ, ਥੱਲੇ ਸਿੱਧਾ ਇਹ ਫਾਊਂਡੇਸ਼ਨ 'ਚ ਲੱਗਿਆ ਜੀ।
ਹੂੰ। ਹੂੰ।
ਆਹ ਦੇਖੋ, ਆਹ ਕਿੱਲਾਂ ਲੱਗੀਆਂ ਨੇ ਬਸ।
ਇਹ ਮਤਲਬ ਇਹਨੂੰ ਇਹ ਇੱਕ ਪੀਸ ਬਣਾਤਾ ਇਹਨੇ ਇਹਨੂੰ ਸਟੇਬਿਲਿਟੀ ਦੇਣ ਵਾਸਤੇ, ਔਰ ਇਹਨੂੰ ਜਿਹੜੇ ਉਹ ਆ, ਆ, ਲੱਗੇ ਹੋਏ ਆ ਉਹ ਇਹ ਰੋਕ ਰਹੇ ਇਹਨਾਂ ਨੂੰ।
ਹਾਂਜੀ, ਸਟੇਬਿਲਿਟੀ ਇਹ ਰੋਕ ਰਹੇ ਨੇ। ਉੱਤੇ ਵੀ ਆਹ ਜਿਹੜੀ ਜਿਹੜੀ ਬਾਹਰ ਚਾਰ ਦੀਵਾਰੀ ਹੋਣੀ ਨਾ, ਜਿਹੜੀ ਉਹ ਕੰਧ ਹੈ ਜਿਹੜੀ ਇੱਟ ਦੀ, ਉਹਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂ ਹਾਂ, ਵੱਖਰੀ ਆ ਉਹ।
ਉਹ ਆਪਣੀ ਸਟੈਂਡ ਅਲੋਨ ਕੰਧ ਹੈ। ਜਿਹੜਾ ਘਰ ਦਾ ਫਰੇਮ ਹੈ, ਸਟਰਕਚਰ ਹੈ, ਸਕੈਲਟਨ ਹੈ, ਉਹ ਆਹੀ ਹੈ।
ਹੂੰ। ਇਹ ਦੇਖੋ, ਇਸੇ ਤਰ੍ਹਾਂ ਇਹ ਹੈ।
ਹਾਂਜੀ, ਇਹ ਪਲਾਸਟਰ ਬੋਰਡ ਲਾ ਕੇ ਸੀਲ ਕਰ ਦੇਣੀ ਆ ਉਹਨਾਂ ਨੇ ਉੱਤੇ, ਫਿਰ ਆ ਤੁਹਾਡਾ ਜਿਹੜਾ ਉਹ ਲਾ ਕੇ ਪਲਾਸਟਰ ਤੇ ਉਹਨੂੰ ਸੈੱਟ ਕਰ ਦੇਣਾ ਜੀ ਪੂਰਾ ਤੇ ਉੱਤੇ ਪੇਂਟ ਮਾਰ ਦੇਣਾ।
ਹੂੰ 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 ਕੀ ਬਾਤ ਹੈ।
ਹੁਣ ਇੱਧਰੋਂ ਗਰਾਜ ਚੋਂ ਬੰਦਾ, ਇੱਧਰ ਸਾਰੇ ਕਮਰੇ ਜੀ ਇਹਨਾਂ ਦੇ ਇੱਦਾਂ ਹੈ, ਇੱਕ ਕਮਰਾ, ਦੋ, ਤਿੰਨ, ਤੇ ਆਹ ਇਹਨਾਂ ਦਾ ਓਪਨ ਏਰੀਆ, ਇੱਥੇ ਸੈਕੰਡ ਲਿਵਿੰਗ ਹੈ ਜਿੱਥੇ ਆਪਾਂ ਹੁਣ ਇੱਥੇ ਇਹਨਾਂ ਦੀ ਕਿਚਨ ਆ ਗਈ।
ਵਾਹ। ਹੂੰ
ਆਹ ਕਿਚਨ ਹੈ ਇਹਨਾਂ ਦੀ।
ਅੱਛਾ। ਹੂੰ
ਆਹ ਕਿਚਨ ਦੀ ਅੰਦਰ ਜਾ ਕੇ ਇਹਨਾਂ ਦੀ ਬਟਲਰਸ ਪੈਂਟਰੀ ਹੈ ਜੀ। ਇਹ ਵੀ ਹੋ ਸਕਦਾ ਵੀ ਸਿੰਕ ਇੱਥੇ ਹੋਵੇ ਇਹਨਾਂ ਦਾ।
ਹੂੰ
ਹਾਂਜੀ।
ਅੱਛਾ, ਉਹ ਉਧਰ ਐਂਟਰੀ ਆ, ਉਹ ਫਿਰ ਡਰਾਇੰਗ ਰੂਮ ਹੋ ਗਿਆ ਉਹਨਾਂ ਦਾ।
ਹਾਂਜੀ, ਉਹ ਫਸਟ ਇੱਕ ਬੈੱਡਰੂਮ ਹੋ ਜਾਣਾ ਇਹਨਾਂ ਚੋਂ।
ਹੂੰ
ਆਹ ਬੈੱਡਰੂਮ ਆ ਜੀ, ਦੇਖੋ, ਆਹ ਇਹਨਾਂ ਅਟੈਚ ਬਾਥਰੂਮ ਆ ਨਾ, ਉਹ ਸ਼ਾਵਰ ਹੈ।
ਹੂੰ
ਆਹ ਮਾਸਟਰ ਬੈੱਡਰੂਮ ਆ, ਉਹਦੇ ਨਾਲ ਇਹਨਾਂ ਦੀ ਸਟੱਡੀ ਹੈ ਜਿੱਦਾਂ ਛੋਟੀ ਜੀ
ਕੀ ਬਾਤ ਹੈ,
ਵੀ। ਸਾਈਡ ਵੀ ਦੇਖੋ, ਐਨ ਕਲੀਨ, ਅਗਲੇ ਕੰਮ ਪੂਰਾ ਆਪਣਾ।
ਕੀ ਬਾਤ ਹੈ। ਉੱਪਰ ਵੀ ਪੱਤੀਆਂ ਲੱਗੀਆਂ ਹੋਈਆਂ ਨੇ, ਮਜ਼ਬੂਤੀ ਵਾਸਤੇ ਆ ਮਤਲਬ ਉਹ ਸਾਰੀਆਂ।
ਹਾਂਜੀ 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 ਉਹ ਤਾਂ ਜੋ
ਸੋ ਇਹ ਜਿਹੜੀ ਆ ਉਹ ਐਂਟਰੈਂਸ ਹੈ ਸਾਹਮਣੇ।
ਡਬਲ ਐਂਟਰੈਂਸ ਵੀ ਬਣਾਈ ਆ, ਸਿੱਧਾ ਹੀ ਅੰਦਰ।
ਤਿਆਰ ਥੱਲੇ ਦੀ ਵੀ ਜੇ ਇੰਸਪੈਕਟਰ ਨੂੰ ਲੱਗਿਆ ਕਿ ਮੰਨ ਲਓ ਹੁਣ ਆ ਜਿਹੜੀਆਂ ਪੱਤੀਆਂ ਉੱਤੇ ਲੱਗੀਆਂ ਨੇ ਬਈ ਕੋਈ ਸਹੀ ਤਰ੍ਹਾਂ ਨਹੀਂ ਲੱਗੀ ਹੋਈ ਹੈਗੀ, ਇਹਦੀ ਪ੍ਰੋਪਰ ਰਿਪੋਰਟ ਆਊਗੀ, ਫਿਰ ਬਿਲਡਰ ਇਹਨੂੰ ਫਿਕਸ ਕਰੂਗਾ, ਫਿਰ then they move on to the next stage.
ਅੱਛਾ। ਹੂੰ ਓਕੇ।
ਉਹ ਤੋਂ ਪਹਿਲਾਂ ਸਟੇ ਨਹੀਂ ਕਰ ਸਕਦੇ।
ਇਹ ਕੀ ਲੱਗਿਆ ਹੈ?
ਆਹ ਬਿਜਲੀ ਦਾ ਬੋਰਡ ਹੈ, ਹਾਂਜੀ।
ਇਹ ਬਿਜਲੀ ਦਾ ਕੁਛ?
ਆਹ ਨੀਲੇ ਵਾਲੀ ਜਿਹੜੀ ਹੈਗੀ ਹੈ, ਇਹ ਰੀਸਾਈਕਲ ਪਾਣੀ ਹੈ। ਆਹ ਹੈਗਾ ਨਾਰਮਲ ਪਾਣੀ, ਜਿਹੜੀ ਥੱਲੇ ਪਾਣੀ ਬੋਤਲ ਆ।
ਰੀਸਾਈਕਲ ਜਿਹੜਾ ਪਾਣੀ ਆ- ਆਏਗਾ, ਸਪਲਾਈ ਆਏਗੀ, ਉਹ ਉਹ ਕਾਹਦੇ ਵਾਸਤੇ ਯੂਜ਼ ਹੋਣਾ?
ਰੀਸਾਈਕਲ ਪਾਣੀ ਸਿਰਫ ਯੂਜ਼ ਹੁੰਦਾ ਹੈ ਟਾਇਲਟਸ ਦੀ ਫਲਸ਼ ਲਈ।
ਹੂੰ ਅੱਛਾ, ਉਹਦੇ ਲਈ ਵੱਖਰਾ ਹੈ ਉਹ।
ਹਾਂਜੀ।
ਓਕੇ।
ਕੱਪੜੇ ਧੋਣ
ਕੱਪੜੇ ਧੋਣ ਵਾਸਤੇ ਨਹੀਂ ਆਪਸ਼ਨ ਹੁਣ ਹੈਗਾ।
ਆਪਸ਼ਨ।
ਓਕੇ, ਆਪਣੇ ਵਾਲੇ ਉਦੋਂ ਨਹੀਂ ਸੀਗਾ।
ਹੂੰ
ਅੱਛਾ, ਆਪਣੇ ਤਾਂ ਹੈ।
ਹਾਂਜੀ।
ਤੇ ਜਿਹੜਾ ਹੌਟ ਵਾਟਰ ਆਉਂਦਾ ਹੈ ਤੇ ਉਹ ਉਹ ਤੁਸੀਂ ਆਪਣਾ ਅਰੇਂਜ ਕਰਦੇ ਹੋ?
ਉਹ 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 ਹਾਂਜੀ, ਨਹੀਂ, ਬਿਲਡਰ ਸਾਈਟ ਤੇ ਲਾ ਕੇ ਫਿਰ ਉਹ ਕਰਕੇ ਜਾਊਗਾ, ਛੇ ਸਾਈਟ ਤੇ ਜਿਹੜਾ ਅਹ, ਛੱਡਿਆ ਹੁੰਦਾ ਜੀ।
ਹੂੰ ਹੂੰ ਅੱਛਾ ਅੱਛਾ ਅੱਛਾ, ਇਹ ਹੈ।
ਗਾਰਡਨਿੰਗ ਲਈ, ਗੱਡੀਆਂ ਧੋਣ ਲਈ ਇਹ ਸਾਰਾ ਰੀਸਾਈਕਲ ਪਾਣੀ ਯੂਜ਼ ਹੁੰਦਾ ਹੈ।
ਹੂੰ ਹੂੰ ਅੱਛਾ, ਗਾਰਡਨਿੰਗ।
ਇਸ ਤੋਂ ਸਾਫ਼ ਹੋ ਕੇ ਆਉਂਦਾ ਜੀ ਜਿਹੜਾ ਰੇਨ ਵਾਟਰ। ਜਿਵੇਂ ਅ, ਮੈਲਬਨ ਦੇ ਵਿੱਚ ਪੰਜ ਪੰਜ
ਪੰਜ
ਚਲੋ
ਪੰਜ ਮੇਨ
ਪੰਜ ਨੇ।
ਆਓ ਚਲੀਏ, ਐ ਲੰਘੀਏ।
ਰੈਜ਼ਰਵਾਇਰਸ ਨੇ ਜਿੱਥੇ ਪਾਣੀ ਕਲੈਕਟ ਹੁੰਦਾ ਜੀ, ਜਿੱਥੇ ਪਲਾਂਟਸ ਲੱਗੇ ਹੋਏ ਨੇ, ਉੱਥੋਂ ਦੀ ਪਾਣੀ ਸਾਫ਼ ਹੁੰਦਾ ਤੇ ਫਿਰ ਉਹ ਆਉਂਦਾ।
ਹਾਂਜੀ, ਮਾਮੂਲੀ ਸਾਫ਼ ਕਰਦੇ ਜੀ, ਕੁਝ ਜ਼ਿਆਦਾ ਇੱਕ ਤਰੀਕੇ ਨਾਲ ਪੈਸੇ ਤਾਂ ਉਹਦੇ ਵੀ ਦੇਣੇ ਪੈਂਦੇ ਆ, ਪਰ ਘੱਟ ਹੁੰਦੇ ਆ ਫਰੈਸ਼ ਵਾਟਰ। ਜਿਹੜੀ ਦੂਜੀ ਆ ਗੋਲਡਨ ਵਾਲੀ, ਅੱਜ ਜਿਸ ਕੈਪ ਖੋਲੂਗੇ ਮੀਟਰ ਹੈ ਜੀ ਥੱਲੇ।
ਹੂੰ ਹੂੰ
ਆਇਓ ਆਇਓ, ਦਿਖਾਵਾਂ ਤੁਹਾਨੂੰ।
ਹਾਂਜੀ,
ਪਾਣੀ ਇਸ ਵੇਲੇ ਬਣਾਉਣ ਲਈ ਜਿੰਨਾ ਬਿਲਡਰ ਪਾਣੀ ਯੂਜ਼ ਕਰੂਗਾ, ਜਿੰਨਾ ਦਾ ਬਿੱਲ ਆਊਗਾ, ਉਹ ਬਿਲਡਰ ਪੇ ਕਰੂਗਾ।
ਹਾਂ, ਉਹ ਪੇੜ ਹੈ।
ਉਹ ਬਿਲਡਰ ਪੇ ਕਰੂਗਾ। ਜਦੋਂ ਤੁਸੀਂ ਜਿੱਦਣ ਘਰ ਬਣ ਗਿਆ,
ਹੂੰ
ਉਦੋਂ ਤੱਕ ਦਾ ਜਿਹੜਾ ਬਿਜਲੀ ਦਾ ਬਿੱਲ ਹੈ, ਜਿਹੜਾ ਪਾਣੀ ਦਾ ਬਿੱਲ ਹੈ, ਉਹ ਸਾਰਾ ਬਿਲਡਰ ਪੇ ਕਰੂਗਾ। ਫਿਰ ਜਿੱਦਣ ਤੁਸੀਂ ਮੂਵ ਇਨ ਹੋਣੇ ਹੋ, ਉਦੋਂ ਉਦੋਂ ਤੋਂ ਤੁਹਾਡਾ ਬਿੱਲ ਹੈ।
ਵਾਹ।
ਬਸ ਉਹ 'ਤੇ ਪੇਂਟ ਹੋ ਜਾਂਦਾ।
ਓਵਰ।